PTC news ਪਹੁੰਚਿਆ ਯੂਪੀ ਦੇ Prayagraj. ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਸੰਗਮ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। Mahakumbh, ਜਿੱਥੇ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਜਿਹੜਾ Mahakumbh ਆਯੋਜਿਤ ਕੀਤਾ ਗਿਆ ਯੂਪੀ ਦੇ ਵਿੱਚ। ਇਸ ਟਾਈਮ ਤਸਵੀਰਾਂ ਤੁਸੀਂ LIVE ਤਸਵੀਰਾਂ PTC news ਤੇ ਵੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ। ਜੇਕਰ ਗੱਲ ਕੀਤੀ ਜਾਵੇ ਇਹ ਇੱਧਰ ਦੀ ਤਸਵੀਰਾਂ ਦੀ, ਜਿਹੜੀ ਯਮੁਨਾ ਨਦੀ ਹੈ ਉਹ ਇਸ ਇੱਧਰਲੇ ਪੱਖ ਤੋਂ ਆਂਦੀ ਹੋਈ ਇੱਥੇ ਸੰਗਮ ਘਾਟ ਤੇ ਪਹੁੰਚਦੀ ਹੈ। ਦੂਜੇ ਪਾਸੇ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਗੰਗਾ ਨਦੀ ਹੈ, ਗੰਗਾ ਨਦੀ ਇੱਥੇ ਆ ਕੇ ਯਮੁਨਾ ਨਦੀ ਦੇ ਵਿੱਚ ਮਿਲਦੀ ਹੈ, ਜਿੱਥੇ ਗੰਗਾ, ਯਮੁਨਾ ਅਤੇ ਸਰਸਵਤੀ ਨਦੀ ਦਾ ਮਿਲਾਨ ਹੁੰਦਾ ਹੈ ਤੇ ਤ੍ਰਿਵੇਣੀ ਕਿਹਾ ਜਾਂਦਾ ਹੈ। ਇਹ Mahakumbh ਯੂਪੀ ਦੇ Prayagraj ਦੇ ਵਿੱਚ ਆਯੋਜਿਤ ਕੀਤਾ ਗਿਆ ਤੇ ਜਿਸ ਤਸਵੀਰਾਂ ਤੁਸੀਂ ਅੱਜ ਦੇਖ ਸਕਦੇ ਹੋ, ਜਿਸ ਤਰ੍ਹਾਂ ਸਵੇਰੇ ਸ਼ਾਹੀ ਇਸ਼ਨਾਨ ਜਿਹੜਾ ਵੱਡਾ ਜਿਹੜਾ ਰੱਖਿਆ ਗਿਆ ਅੱਜ, ਜਿਹੜੀ ਅੱਜ ਸ਼ਾਮ ਨੂੰ ਜਦੋਂ ਇਹ ਸ਼ਾਹੀ ਇਸ਼ਨਾਨ ਸ਼ੁਰੂ ਹੋਵੇਗਾ ਤੇ 29 ਤਰੀਕ ਨੂੰ ਸ਼ਾਹੀ ਇਸ਼ਨਾਨ ਦੀ ਜਿਹੜੀ ਤਾਰੀਖ ਰੱਖੀ ਗਈ ਹੈ। ਸਵੇਰੇ ਜਿਹੜੇ ਨਾਗਾ ਸਾਧ ਜਦੋਂ ਹੀ ਸਵੇਰੇ 3:30 ਵਜੇ ਤੋਂ ਬਾਅਦ ਜਦੋਂ ਇਸ ਸੰਗਮ ਘਾਟ ਤੇ ਪਹੁੰਚਦੇ ਨੇ, ਸ਼ਾਹੀ ਇਸ਼ਨਾਨ ਦੀਆਂ ਤਸਵੀਰਾਂ ਵੇਖਣ ਵਾਲੀਆਂ ਹੁੰਦੀਆਂ ਨੇ। ਹੁਣ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ। ਜਿੱਥੇ ਵੀ ਤੁਹਾਡੀ ਨਜ਼ਰ ਜਾਵੇਗੀ, ਤਕਰੀਬਨ ਕਰੋੜਾਂ ਲੋਕ, ਜੋ ਜਾਣਕਾਰੀ ਸਾਨੂੰ ਮਿਲ ਰਹੀ ਹੈ, 6 ਕਰੋੜ ਦੇ ਕਰੀਬ ਜਿਹੜੇ ਲੋਕ ਨੇ ਇਸ ਸ਼ਾਹੀ ਇਸ਼ਨਾਨ ਦੇ ਵਿੱਚ ਹਿੱਸਾ ਲੈਣਗੇ। ਇਸ ਟਾਈਮ ਤਸਵੀਰਾਂ ਜਿਹੜੀਆਂ PTC news ਤੇ ਸਿੱਧੀਆਂ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਸਵੀਰਾਂ ਦੇ ਵਿੱਚ ਕਰੋੜਾਂ ਲੋਕ ਜਿਹੜੇ ਨੇ, ਕਰੋੜਾਂ ਲੋਕ ਜਿਹੜੇ ਇੱਥੇ Prayagraj ਪਹੁੰਚੇ ਨੇ, ਕਿਉਂਕਿ Mahakumbh ਕਿਉਂਕਿ ਇਸ ਕਰਕੇ ਕਿਹਾ ਜਾ ਰਿਹਾ ਕਿ 12 ਸਾਲ ਬਾਅਦ ਜਿਹੜਾ ਕੁੰਭ ਆਉਂਦਾ ਤੇ ਤਕਰੀਬਨ 12 ਸਾਲ ਬਾਅਦ ਜਿਹੜਾ 12ਵਾਂ ਕੁੰਭ ਜਿਸ ਦਾ ਆਯੋਜਨ ਇਸ ਵਾਰ Prayagraj ਦੇ ਵਿੱਚ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਵੀ ਤਸਵੀਰ ਤੁਹਾਡੀ ਨਜ਼ਰ ਜਾਵੇਗੀ, ਲੋਕ ਹੀ ਲੋਕ ਨਜ਼ਰ ਆ ਰਹੇ ਨੇ। ਲੋਕ ਹੁਣ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਹਾਲੇ ਕੁਝ ਸਮਾਂ ਬਾਕੀ ਹੈ, ਤਕਰੀਬਨ ਕੁਝ ਘੰਟੇ ਬਾਕੀ ਨੇ। ਜਿਹੜੇ ਕੁੰਭ ਦੇ ਸ਼ਾਹੀ ਇਸ਼ਨਾਨ ਦੀਆਂ ਤਸਵੀਰਾਂ ਜਿਹੜੀਆਂ 29 ਤਰੀਕ ਦੀਆਂ ਸਵੇਰੇ 12 ਵੱਜ ਕੇ ਕੁਝ ਮਿੰਟ ਤੋਂ ਬਾਅਦ ਜਿਹੜੀ ਸੰਗਤ ਹੈ ਇੱਥੇ ਸ਼ਾਹੀ ਇਸ਼ਨਾਨ ਜਿਹੜੀ 29 ਤਰੀਕ ਦਾ ਸ਼ੁਰੂ ਕਰੇਗੀ ਤੇ ਇਹ ਸ਼ਾਹੀ ਇਸ਼ਨਾਨ 29 ਤਰੀਕ ਨੂੰ ਚੱਲਦਾ ਰਹੇਗਾ। ਸ਼ਾਹੀ ਇਸ਼ਨਾਨ ਮੌਨੀ ਅਮਾਵਸਿਆ ਦੇ ਤਰੀਕ ਤੇ ਜਿਸ ਤਰ੍ਹਾਂ ਸਵੇਰੇ ਜਿਹੜਾ ਰੱਖਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, PTC news ਤੇ ਸਿੱਧੀਆਂ ਤਸਵੀਰਾਂ ਨੇ, ਜਿੱਥੇ ਗੰਗਾ, ਯਮੁਨਾ ਅਤੇ ਜਿਹੜੀ ਸਰਸਵਤੀ ਨਦੀ ਦਾ ਮਿਲਾਨ ਹੁੰਦਾ ਹੈ। ਤ੍ਰਿਵੇਣੀ ਦੀਆਂ ਤਸਵੀਰਾਂ ਨੇ, ਜਿੱਥੇ ਸਵੇਰੇ ਜਿਹੜਾ ਸ਼ਾਹੀ ਇਸ਼ਨਾਨ ਇਸ Mahakumbh ਦੇ ਵਿੱਚ ਕੀਤਾ ਜਾਵੇਗਾ। ਇਸ ਤਰ੍ਹਾਂ ਦੇ ਪ੍ਰਬੰਧ ਕਦੇ ਵੇਖੇ ਨਹੀਂ ਗਏ, ਕਿਉਂਕਿ ਇੰਨੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਪਹੁੰਚ ਰਹੇ ਨੇ, ਉਹਨਾਂ ਨੂੰ ਸੰਭਾਲਣ ਲਈ, ਭੀੜ ਦੇ ਵਿੱਚ ਕੋਈ ਭਗਦੜ ਨਾ ਹੋਵੇ, ਇਸ ਨੂੰ ਸੰਭਾਲਣ ਲਈ ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ PTC news ਪੇਜ ਤੇ ਸਿੱਧੀਆਂ ਤਸਵੀਰਾਂ ਨੇ। ਪਿੱਛੇ ਮੇਰੇ ਜਿਹੜੇ ਦੇਖ ਸਕਦੇ ਹੋ ਕਿਸ ਤਰ੍ਹਾਂ ਗੰਗਾ, ਯਮੁਨਾ ਅਤੇ ਸਰਸਵਤੀ ਨਦੀ ਇਸ ਘਾਟ ਦੇ ਉੱਪਰ ਆ ਕੇ ਪਹੁੰਚਦੀ ਹੈ। ਜਿੰਨੇ ਵੀ ਵੀਆਈਪੀ, ਜਿੰਨੇ ਵੀ ਵੱਡੇ ਨੇਤਾ ਨੇ, ਉਸ ਘਾਟ ਤੇ ਹੀ ਆ ਕੇ ਇਸ਼ਨਾਨ ਕਰਦੇ ਨੇ ਤੇ ਉੱਥੇ ਹੀ ਜਿਹੜੇ ਲੋਕ ਨੇ ਹੁਣ ਇਕੱਠੇ ਹੋਏ ਨੇ, ਕਿਉਂਕਿ ਇਹ Mahakumbh ਦਾ ਸ਼ਾਹੀ ਇਸ਼ਨਾਨ ਮੌਨੀ ਅਮਾਵਸਿਆ ਤੇ ਜਿਸ ਤਰ੍ਹਾਂ ਸਵੇਰੇ 29 ਤਰੀਕ ਨੂੰ, ਜਿਸ ਲਈ ਕਈ ਦਿਨਾਂ ਤੋਂ ਪ੍ਰਸ਼ਾਸਨ ਜਿਹੜਾ ਲਗਾਤਾਰ ਇੰਤਜ਼ਾਮ ਕਰ ਰਿਹਾ ਸੀ। ਇਸ ਟਾਈਮ ਵੀ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਸ਼ਰਧਾ ਨਾਲ ਇਸ ਘਾਟ ਦੇ ਉੱਪਰ ਪਹੁੰਚੇ ਨੇ, ਜਿੱਥੇ ਸਵੇਰੇ ਜਿਹੜਾ ਇਸ਼ਨਾਨ ਸ਼ੁਰੂ ਹੋਵੇਗਾ, ਕਿਉਂਕਿ Mahakumbh ਹੈ ਜਿੱਥੇ ਸ਼ਾਹੀ ਇਸ਼ਨਾਨ ਜਿਹੜਾ ਦੂਸਰਾ ਜਿਹੜਾ ਸ਼ਾਹੀ ਇਸ਼ਨਾਨ 29 ਤਰੀਕ ਨੂੰ ਜਿਹੜਾ ਰੱਖਿਆ ਗਿਆ ਹੈ, ਉਸ ਦੇ ਲਈ ਪੂਰਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਲੇਕਿਨ ਲੋਕ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ ਆਏ, ਕਰੋੜਾਂ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਸ ਲਈ ਪ੍ਰਸ਼ਾਸਨ ਨੇ ਪੂਰਾ ਇੰਤਜ਼ਾਮ ਕੀਤਾ। ਲੋਕਾਂ ਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਰਸਤੇ Prayagraj ਦੇ ਵਿੱਚ ਬਲੌਕ ਕੀਤੇ ਗਏ ਨੇ, ਵਨ ਵੇ ਰੱਖੇ ਗਏ ਨੇ, ਕਿਉਂਕਿ ਜਿੱਥੋਂ ਲੋਕ ਜਾ ਰਹੇ ਨੇ ਉੱਥੋਂ ਵਾਪਸ ਨਹੀਂ ਆ ਸਕਦੇ। ਇੱਕ ਪਾਸੇ ਲੋਕ ਇਹਨਾਂ ਘਾਟਾਂ ਦੇ ਤੱਕ ਪਹੁੰਚ ਰਹੇ ਨੇ, ਇਹਨਾਂ ਘਾਟਾਂ ਤੋਂ ਵਾਪਸੀ ਦੂਸਰੇ ਪਾਸੇ ਰਸਤੇ ਬਣਾਏ ਗਏ ਨੇ, ਤਾਂ ਜੋ ਜਿਹੜੀ ਜਨਤਾ ਆਪਸ ਦੇ ਵਿੱਚ ਜਿਹੜੀ ਸੰਗਤ ਹੈ ਉਹਨਾਂ ਦਾ ਮਿਲਾਨ ਨਾ ਹੋਵੇ ਤੇ ਭਗਦੜ ਨਾ ਹੋਵੇ। ਲੋਕ ਜਿਹੜੇ ਇੱਥੇ ਤੱਕ ਪਹੁੰਚਦੇ ਨੇ, ਇਸ਼ਨਾਨ ਕਰਦੇ ਨੇ, ਇੱਥੋਂ ਸਿੱਧਾ ਹੀ ਸਟੇਸ਼ਨ ਵੱਲ ਨੂੰ ਇਹਨਾਂ ਨੂੰ ਬਾਹਰ ਰਸਤੇ ਬਾਹਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਰੱਖੇ ਗਏ ਨੇ, ਜਿਸ ਕਰਕੇ ਬੜੇ ਵਧੀਆ ਇੰਤਜ਼ਾਮ ਨਜ਼ਰ ਆ ਰਹੇ ਨੇ। ਜਿਹੜੀ ਯਮੁਨਾ ਉਹ ਇਸ ਘਾਟ ਤੇ ਪਹੁੰਚ ਰਹੀ ਹੈ। ਗੰਗਾ, ਯਮੁਨਾ ਤੇ ਸਰਸਵਤੀ ਜਿਹੜੀ ਅਲੋਪ ਹੈ, ਲੇਕਿਨ ਇੱਥੇ ਜੋ ਮਾਨਤਾ ਹੈ, ਇੱਥੇ ਉਹਨਾਂ ਤਿੰਨੇ ਨਦੀਆਂ ਦਾ ਮਿਲਾਨ ਹੁੰਦਾ, ਜਿਸ ਤੋਂ ਬਾਅਦ ਇਸ ਨੂੰ ਤ੍ਰਿਵੇਣੀ ਕਿਹਾ ਜਾਂਦਾ। ਤ੍ਰਿਵੇਣੀ ਦੇ ਵਿੱਚ ਜਿਹੜੀ ਕੁੰਭ ਨਹਾਉਣ ਦਾ ਮਹੱਤਵ ਬਹੁਤ ਜ਼ਿਆਦਾ ਹੈ ਤੇ ਜਿਸ ਕਰਕੇ ਜਿਹੜੀ ਕੁੰਭ ਨਹਾਉਣ ਦਾ ਮਹੱਤਵ ਬਹੁਤ ਜ਼ਿਆਦਾ, ਜਿਸ ਕਰਕੇ ਕਰੋੜਾਂ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ PTC news ਵੀ ਇੱਥੇ ਪਹੁੰਚਿਆ ਤੇ ਤੁਹਾਨੂੰ ਸਿੱਧੀਆਂ ਤਸਵੀਰਾਂ ਛੱਡ ਕੇ ਜਾ ਰਿਹਾ। ਸੰਜੀਵ ਕੁਮਾਰ, Prayagraj.